ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ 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 ਸ਼ਤਾਬਦੀ।
ਬਾਕੀਆਂ ਨੂੰ ਪਾਓ। ਇਧਰ ਪਾਓ।
ਕੋਈ ਗੱਲ ਨਹੀਂ,
ਚਲੋ ਇਦਾਂ ਹੀ ਫਿਰ ਆੜਾ ਨਹੀਂ ਅੱਗੇ ਦੇ ਦਿਓ ਨਾ ਅੱਗੇ।
ਠੀਕ ਹੈ ਜੀ।
ਭਰਦੇ ਲੈ ਗਏ ਲੱਤਾਂ ਲੱਤਾਂ ਸਭ।
ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ, ਸੈਕਿੰਡ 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 ਭਾਈ, ਇੱਕ ਸੈਕਿੰਡ ਸੈਕਿੰਡ।
ਇੱਥੇ ਲਾ ਲਓ ਸਾਈਕਲ, ਲਾਓ ਸਾਈਡ।
ਮੈਂ ਸਤਾਈ ਅੱਖਰ ਵੀ ਰਾਤੀ ਲੇਟ ਹੈ ਜੀ, ਸਤਾਈ ਦੁਪਹਿਰੇ ਆਊਂਗਾ ਮੈਂ।
ਆਹ ਵੇਖੋ ਸਟੈਂਡ ਇੱਥੇ ਲਾਓ ਨਾ ਸਾਈਕਲ, ਨਾਲ ਨਾਲ ਕਰਕੇ ਲਾ ਲਓ ਸਾਈਕਲ।
ਸ਼ੁਕਰ ਹੈ ਮਹਾਰਾਜ ਜੀ ਦਾ। ਹਿੰਮਤ ਰੱਖੋ। ਮੈਂ ਕਿਹਾ ਵੀ ਯਾਰ, ਮੈਂ ਤੁਹਾਡੇ ਨਾਲ ਚੱਲਾਂਗਾ। ਸਾਈਕਲ ਤਾਂ ਚਲਾਇਆ ਨਹੀਂ ਪਰ
ਪੀ ਲੈਣਗੇ। ਉਤਰ ਕੇ ਮੈਂ ਕਿਹਾ ਚੱਲ ਸਾਈਕਲ ਉਤਰ ਕੇ ਟਹਿਲ ਕੇ ਇਹਦੇ ਕੋ ਗਿਆ ਮੀਨਾ ਕੋ। ਮੈਂ ਕਿਹਾ ਮੀਨਾ ਬੜਾ ਅੱਛਾ ਹੈ। ਕੀ ਕਹਿੰਦਾ? ਗੁਰੂ ਫਤਿਹ ਨਹੀਂ ਭਾਈ, ਗੁਰੂ ਫਤਿਹ ਕਰੇਗਾ। ਦੇਖ ਦੇਖ ਮੈਂ ਕਿਹਾ ਦੇਖ।
ਗੋਲਡਨ ਗੇਟ ਕਿੰਨਾ ਦੂਰ ਹੈ? ਗੋਲਡਨ ਗੇਟ ਤੋਂ ਹੋਣਾ ਵਾ ਕੋਈ ਸੱਤ ਕਿਲੋਮੀਟਰ।
ਨਹੀਂ ਚਲਾਉਂਦਾ।
ਰੋਟੀ ਖਿੱਚਦੀ ਮਾੜੀ। ਚਲੋ ਆ ਤੇ ਖਾਦੀ ਪਕੌੜੇ ਫਿਰ।
ਗਾੜੀ ਹੁਣ।
ਵੀਰੇ ਇੱਥੇ ਪਾਈ ਯਾਰ, ਇੱਥੇ ਪਾਈ ਬ్రో।
ਉਹ ਚਾਚਾ ਜੀ ਹੋਰ ਹੋ ਜਾਓ।
ਮੇਰੀ ਖਿੱਚਣਾ ਇੱਕ ਮਿੰਟ। ਮੈਂ ਤਾਂ ਮੈਂ ਤਾਂ ਇਹਦਾ ਬੜਾ ਕਿਤੇ ਫੈਨ ਹੈਗਾ।
ਸੈਂਟਰ 'ਚ ਹੋ ਯਾਰ, ਇਧਰੋਂ ਨਹੀਂ ਗੱਲ ਬਣੀ। ਚਲੋ ਇੱਥੇ ਹੀ ਉਤਰੇ।
ਲੰਬਾ ਨਹੀਂ ਲਾਉਣਾ, ਜਾਣੀ ਇੱਕ ਵਾਰ ਕਰੋ, ਮੈਂ ਵੀ ਥੋੜਾ ਜਾਣਾ ਵਾ ਫਰੀਦਕੋਟ।
ਐਡੀ ਦੂਰ।
ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਹੋ ਕੇ ਸ਼ਹੀਦੀ ਸਥਾਨ ਗੁਰੂ ਸੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉੱਥੋਂ ਚੱਲੀ ਹੈ ਔਰ ਜਨਮ ਸਥਾਨ ਤੱਕ ਜਾ ਰਹੀ ਹੈ। ਇੱਕ ਸੁਨੇਹਾ ਦੇ ਰਹੇ ਹਾਂ ਕਿ ਇਹ ਕੌਮ ਜਿਹੜੀ ਹੈ, ਇਹ ਜੀਗਦੀ ਜਾਗਦੀ ਹੈ। ਇਹ ਕੌਮ ਜੇ ਕਿਸੇ ਹੋਰ ਦਾ ਧਰਮ ਬਚਾ ਸਕਦੀ ਤੇ ਆਪਣਾ ਬਚਾਉਣ 'ਚ ਸਕਸ਼ਮ ਹੈ। ਜੇ ਔਰੰਗਜ਼ੇਬ ਨੇ ਐਲਾਨ ਕੀਤਾ ਸੀ ਕਿ ਮੈਂ ਗੁਰੂ ਤੇਗ ਬਹਾਦਰ ਦਾ ਸੀਸ ਕੱਟ ਕੇ ਲਾਲ ਕਿਲੇ ਦੇ ਦਰਵਾਜ਼ੇ ਤੇ ਟੰਗਾਂਗਾ, ਦੁਨੀਆ ਨੂੰ ਦੱਸਾਂਗਾ, ਤੇ ਉਸ ਵੇਲੇ ਵੀ ਦਿੱਲੀ 'ਚ ਮਜ਼ਬੂਤ ਸਿੱਖ ਰਹਿੰਦੇ ਸੀਗੇ, ਜਿਨ੍ਹਾਂ ਨੇ ਮੀਟਿੰਗਾਂ ਲਈਆਂ, ਜਿਨ੍ਹਾਂ 'ਚ ਲੱਖੀ ਸ਼ਾਹ ਵੰਜਾਰਾ ਸਿੰਘ, ਭਾਈ ਨਾਨੂ ਸਿੰਘ ਜੀ ਦਾ ਆਂਦਾ ਬਿਆਨ, ਭਾਈ ਜੈਤਾ ਜੀ ਔਰ ਹੋਰ ਸਿੱਖ ਪੰਜਾਬ ਤੋਂ ਗਏ ਸਨ ਤੇ ਉਹਨਾਂ ਨੇ ਔਰੰਗਜ਼ੇਬ ਦੇ ਨੱਕ ਦੇ ਥੱਲੋਂ ਦੀ ਸੀਸ ਕੱਢ ਕੇ ਲੈ ਆਏ ਸੀਗੇ। ਮੈਂ ਸਮਝਦਾ ਕਿ ਅੱਜ ਵੀ ਕਨਵਰਜਨ ਹੋ ਰਹੀ ਹੈ ਔਰ ਖਾਸ ਤੌਰ ਤੇ ਮਾਝੇ ਔਰ ਗੁਰਦਾਸਪੁਰ 'ਚ ਹੋਈ ਹੈ। ਐਡੇ ਹੜ੍ਹ ਆਏ ਨੇ, ਉਹਨਾਂ ਹੜ੍ਹਾਂ 'ਚ ਕਿਸੇ ਪਾਦਰੀ ਨੇ, ਪਾਸਟਰ ਨੇ ਕਿਸੇ ਕਿਸਾਨ ਦੀ ਮਦਦ ਕੀਤੀ? ਜਿਹੜੇ ਫੂਕ ਮਾਰ ਕੇ ਮਿਰਗੀ ਦਾ ਦੌਰਾ ਬੰਦ ਕਰ ਦਿੰਦੇ ਸੀ, ਭੂਤ ਕੱਢ ਦਿੰਦੇ ਸੀਗੇ। ਇਹ ਯਾਤਰਾ ਸਰਹੰਦ ਤੋਂ ਹੋ ਕੇ ਆਈ ਹੈ, ਛੋਟੇ ਸਾਹਿਬਜ਼ਾਦਿਆਂ ਦੇ ਗੁਰੂ ਘਰ ਤੋਂ। ਮੇਰੇ ਨਾਲ ਹਿੰਦੂ ਵੀਰ ਵੀ ਨੇ ਯਾਤਰਾ 'ਚ, ਲੇਡੀ ਹੈ ਇੱਕੋ, ਹਿੰਦੂ ਹੈ। ਔਰ ਉੱਥੇ ਉਹ ਸਾਹਿਬਜ਼ਾਦੇ ਅੱਜ ਵੀ ਦੇਖਦੇ ਹੋਣਗੇ ਜਿਹੜੇ ਸਿੱਖ ਆਪਣੀ ਦਸਤਾਰਾਂ ਲਾਹ ਕੇ ਪਿੱਛੇ ਬੱਚੇ ਕੀ ਵ- ਵੱਡੇ ਕੀ ਗੁੱਤਾ ਕਰ ਲੈਂਦੇ ਨੇ।
ਇਹ ਯਾਤਰਾ ਕਨਵਰਜਨ ਦੇ ਖਿਲਾਫ ਹੈ, ਨੰਬਰ ਇੱਕ। ਇਹ ਧਾਰਮਿਕ ਮੈਸੇਜ ਹੈ। ਦਸਤਾਰ ਸੰਭਾਲਣ ਲਈ ਬੱਚਿਆਂ ਨੂੰ ਪ੍ਰੇਰਦੀ ਹੈ, ਵੱਡਿਆਂ ਨੂੰ ਪ੍ਰੇਰਦੀ ਹੈ, ਇਹ ਵੀ ਧਾਰਮਿਕ ਮੈਸੇਜ ਹੈ। ਸਮਾਜਿਕ ਮੈਸੇਜ ਦੇ ਰਹੀ ਹੈ। ਸਮਾਜਿਕ ਮੈਸੇਜ ਹੈ ਕਿ ਐਨਵਾਇਰਮੈਂਟ ਦੇਖੋ, ਜੇ ਮੇਰੀ ਉਮਰ ਦਾ ਬੰਦਾ, ਮੇਰੇ ਸਿਹਤ ਵਾਲਾ ਬੰਦਾ ਜੇ ਸਾਈਕਲ ਚਲਾ ਸਕਦਾ ਪੰਜ ਸੌ ਕਿਲੋਮੀਟਰ, ਸੌਖੀ ਨਹੀਂ। ਇਹ ਗੁਰੂ ਤੇਗ ਬਹਾਦਰ ਲੈ ਕੇ ਆਇਆ। ਹੋ ਸਕਦਾ ਮੈਂ ਰਾਹ 'ਚ ਹੀ ਦਿਲ ਛੱਡ ਜਾਂਦਾ। ਕਈਆਂ ਨੇ ਇਹ ਵੀ ਸੋਚਿਆ ਹੋਣਾ ਕਿ ਇਹ ਸਿਆਸੀ ਨੇ, ਇਹਨਾਂ ਨੇ ਝੰਡੀ ਦਿਖਾ ਕੇ ਵੱਡੀ ਪਜੇਰੋ 'ਚ ਬਹਿ ਜਾਣਗੇ ਜਾਂ ਲੈਂਡ ਕਰੂਜ਼ਰ 'ਚ ਬਹਿ ਜਾਣਗੇ, ਅੱਗੇ ਜਾ ਕੇ ਸਾਈਕਲ ਫੜ ਲੈਣਗੇ। ਲੇਕਿਨ ਅਸੀਂ ਉਹਨਾਂ 'ਚ ਨਹੀਂ ਹਾਂ। ਜੋ ਕਿਹਾ ਉਹ ਕਰਕੇ ਵਿਖਾਇਆ। ਅੱਜ ਕਤਵਾਲੀ ਦੀ ਗੱਲ ਕਰਦੇ ਆ, ਛੇ ਮਹੀਨੇ ਕੈਦ ਰਹੇ ਗੁਰੂ ਤੇਗ ਬਹਾਦਰ ਪਾਤਸ਼ਾਹ। ਮੇਰੇ ਪਿਤਾ ਸਨ ਜਥੇਦਾਰ ਸੰਤੋਖ ਸਿੰਘ, ਜਿਨ੍ਹਾਂ ਨੇ ਉੱਨੀ ਸੌ ਅਠਾਹਠ ਤੋਂ ਕਤਵਾਲੀ ਸਰਕਾਰ ਤੋਂ ਲਈ। ਕਦੀ ਕੋਈ ਲੈ ਸਕਦਾ ਹੈਰੀਟੇਜ ਪ੍ਰਾਪਰਟੀ ਨੂੰ? ਤੇ ਮੈਂ ਸਮਝਦਾ ਕਿ ਮੈਂ ਉੱਨੀ ਸੌ ਪਚੱਤਰ ਦੀ ਆਪਣੇ ਪਿਤਾ ਦੇ ਸਮੇਂ ਦੀ ਵੀ ਮੈਂ ਸ਼ਤਾਬਦੀ ਮੈਨੂੰ ਯਾਦ ਹੈ। ਅਸੀਂ ਰੰਗਰੇਟਾ ਮਾਰਚ ਲੈ ਕੇ ਆਏ ਸੀ ਨੜਿਨਵੇਂ, ਜਦੋਂ ਖਾਲਸਾ ਸਿਰਜਣਾ ਦਿਵਸ ਹੋਇਆ ਸੀ ਦਿੱਲੀ ਤੋਂ ਅਨੰਦਪੁਰ ਸਾਹਿਬ। ਗੁਰੂ ਨਾਨਕ ਨੇ ਇੱਕ ਫੁਲਵਾੜੀ ਸਿਰਜੀ ਸੀ, ਉਹ ਫੁਲਵਾੜੀ 'ਚ ਜਾਤ ਪਾਤ ਖਤਮ ਕੀਤੀ ਸੀ। ਪੰਜਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਲੋਕਾਂ ਨੂੰ ਬਿਠਾਤਾ ਜਿਨ੍ਹਾਂ ਨੂੰ ਮੰਦਰਾਂ 'ਚੋਂ ਬਾਹਰ ਕੱਢ ਕੇ ਸੁੱਟਿਆ ਗਿਆ ਸੀਗਾ। ਉੱਥੇ ਸ਼ੇਖ ਫਰੀਦ, ਕਬੀਰ ਸਾਹਿਬ ਦੀ ਬਾਣੀ, ਜਦੋਂ ਅਸੀਂ ਮੱਥਾ ਟੇਕਦੇ ਹਾਂ, ਅਸੀਂ ਇਹ ਤੇ ਨਹੀਂ ਟੇਕਦੇ ਕਿ ਛੇ ਗੁਰੂਆਂ ਨੂੰ ਟੇਕਤਾ, ਬਾਕੀਆਂ ਨੂੰ ਟੇਕਿਆ। ਗੁਰੂ ਨੇ ਆਪਣੇ ਬਰਾਬਰ ਦਾ ਦਰਜਾ ਦਿੱਤਾ। ਅੱਜ ਅਸੀਂ ਫੇਰ ਮੈਂ ਪੰਜਾਬ 'ਚ ਦੇਖਦਾ ਜਾਤਾਂ ਪਾਤਾਂ 'ਚ ਵੰਡੇ ਹਾਂ। ਬੜਾ ਅਫਸੋਸ ਹੋਇਆ ਸੀ ਕੋਵਿਡ ਜਦੋਂ ਭਾਈ ਨਿਰਮਲ ਸਿੰਘ ਜੀ ਨਾਲ ਜੋ ਹੋਇਆ ਸੰਸਕਾਰ ਵੇਲੇ। ਮੈਂ ਸਮਝਦਾ ਇਹ ਸੁਨੇਹਾ ਦੇਣ ਲਈ ਅਸੀਂ ਇਹ ਸਮਰਪਿਤ ਕੀਤੀ ਹੈ ਲੱਖੀ ਸ਼ਾਹ ਬੰਜਾਰੇ ਨੂੰ, ਮੱਖਣ ਸ਼ਾਹ ਲੁਬਾਣੇ ਨੂੰ ਔਰ ਭਾਈ ਜੈਤਾ ਨੂੰ, ਰੰਗਰੇਟਾ ਗੁਰੂ ਕਾ ਬੇਟਾ, ਕਿ ਇਹ ਜਾਤਾਂ ਜਿਹੜੀਆਂ ਸੀਗੀਆਂ, ਇਹ ਬਰਾਦਰੀਆਂ ਜਿਹੜੀਆਂ ਸੀਗੀਆਂ, ਇਹ ਸਿੱਖੀ ਦੀਆਂ ਨੀਂਹ ਨੇ। ਇਹਨਾਂ ਨੂੰ ਹਿਲਾਇਆ ਨਹੀਂ ਜਾ ਸਕਦਾ, ਇਹਨਾਂ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੰਦਰਾਂ 'ਚ ਸਾਡੇ ਸਵਾਗਤ ਹੋਏ ਨੇ। ਦੁਰਗਾ ਮਾਤਾ ਮੰਦਿਰ ਬਹੁਤ ਵੱਡਾ ਮੰਦਿਰ ਹੈ ਲੁਧਿਆਣੇ 'ਚ। ਇੱਕ ਹੋਰ ਮੰਦਿਰ ਹੈ ਕ੍ਰਿਸ਼ਨ ਭਗਵਾਨ ਦਾ, ਉਹਦਾ ਪ੍ਰਧਾਨ ਰਾਜੀਵ ਗਾਂਧੀ, ਜਦੋਂ ਉਹਨੇ ਮੈਨੂੰ ਇੰਟਰੋਡਿਊਸ ਕੀਤਾ, ਮੈਂ ਕਿਹਾ ਤੇਰਾ ਨਾਂ ਤੇ ਮੈਂ ਜ਼ਿੰਦਗੀ 'ਚ ਨਹੀਂ ਭੁੱਲਾਂਗਾ। ਤੇ ਤਿਲਕਧਾਰੀ, ਭਗਵੇਂ ਕੱਪੜੇ, ਰੁਦਰਾਕਸ਼ ਦੀ ਮਾਲਾ ਪਾਈ, ਜਟਾਂ ਵਾਲੇ ਸੰਤ, ਉਹਨਾਂ ਨੇ ਸਾਡੇ ਸਵਾਗਤ ਕੀਤੇ ਨੇ। ਹੁਣ ਸਾਡੇ ਧਰਮ 'ਚ ਕੋਈ ਚੁੰਨੀ ਲੈ ਲਵੇ ਤਾਂ ਟਰੋਲ ਹੁੰਦੀ ਆ। ਕੱਲ੍ਹ ਮੈਂ ਚੁੰਨੀਆਂ ਪਵਾਈਆਂ ਆਪਣੇ ਤੇ, ਕਿਉਂਕਿ ਮੰਦਿਰ ਦੇ ਵਾਲਿਆਂ ਨੇ ਮੇਰਾ ਸਵਾਗਤ, ਮੇਰਾ ਨਹੀਂ ਕਰ ਰਹੇ ਸਵਾਗਤ, ਮੇਰੀ ਟੀਮ ਦਾ ਸਵਾਗਤ ਨਹੀਂ ਕਰ ਰਹੇ, ਉਹ ਗੁਰੂ ਤੇਗ ਬਹਾਦਰ ਦਾ ਸ਼ੁਕਰਾਨਾ ਕਰਨ ਆਏ ਨੇ। ਇਹ ਮੈਂ ਚਾਹੁੰਦਾ ਵਾਂ ਕਿ ਰਿਅਲਾਈਜ਼ ਕਰੇ ਹਿੰਦੁਸਤਾਨ ਕਿ ਅਗਰ ਅੱਜ ਮੰਦਰਾਂ 'ਚ ਦੀਵੇ ਜਲਦੇ ਨੇ, ਅੱਜ ਅਗਰ ਉਹ ਸੰਧੂਰ ਲਾਉਂਦੀਆਂ ਭੈਣਾਂ ਸਾਡੀਆਂ, ਇਹ ਗੁਰੂ ਤੇਗ ਬਹਾਦਰ, ਛੋਟੇ ਸਾਹਿਬਜ਼ਾਦੇ ਗੁਰੂ ਗੁਰੂ ਗੋਬਿੰਦ ਸਿੰਘ ਦਾ ਸਰਬੰਸ ਵਾਰਿਆ ਗਿਆ। ਸਿੱਖੀ ਨੇ ਕਿੱਡੀਆਂ ਕੁਰਬਾਨੀ ਦਿੱਤੀਆਂ। ਪੰਡਤ ਕਿਰਪਾ ਰਾਮ ਨੂੰ ਗੁਰੂ ਸਾਹਿਬ ਮਨਾ ਕਰ ਦਿੰਦੇ, ਮੈਨੂੰ ਕੀ ਲੋੜ ਹੈ ਔਰੰਗਜ਼ੇਬ ਨਾਲ ਝਗੜਾ ਪਾਉਣ ਦੀ, ਮੇਰਾ ਤਾਂ ਕੋਈ ਝਗੜਾ ਨਹੀਂ।
ਔਰ ਤਿਲਕ ਜਨੇਊ ਮੈਂ ਧਾਰਨ ਨਹੀਂ ਕਰਦਾ, ਲੇਕਿਨ ਇੱਕ ਨੀਂਹ ਰੱਖੀ ਜਿਹਦੇ ਕਰਕੇ ਅੱਜ ਹਿੰਦੁਸਤਾਨ ਮਜ਼ਬੂਤ ਹੈ। ਮੈਂ ਸਮਝਦਾ ਇਹ ਮੈਸੇਜ ਦੇਣ ਆਏ ਸੀ, ਉਹ ਮੈਸੇਜ ਮੈਨੂੰ ਲੱਗਦਾ ਵੀਹ ਤਰੀਕ ਸਵੇਰੇ ਗੋਲਡਨ ਗੇਟ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ।
ਬੋਲੇ ਸੋ ਨਿਹਾਲ।